ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਫਿਰ ਤੋਂ ਜੋ ਤੁਹਾਡੇ ਨਾਲ ਜੋ ਬਹੁਤ ਵੱਡੀ ਖੁਸ਼ਖਬਰੀ ਆ ਸਾਰੇ ਪੰਜਾਬ ਵਾਸਤੇ, ਜੋ ਕਿ ਬਈ ਨਵੀਂ ਖੇਤਰੀ ਪਾਰਟੀ ਦੇ ਵਿੱਚ ਅੰਮ੍ਰਿਤਪਾਲ ਦਾ ਚੌਦਾਂ ਜਨਵਰੀ ਨੂੰ ਫਿਰ ਤੋਂ ਆਪਾਂ ਨੂੰ ਭਾਸ਼ਣ ਸੁਣਨ ਨੂੰ ਮਿਲੂਗਾ। ਤਾਂ ਪਹਿਲਾਂ ਇਹ ਵੀਡੀਓ ਸੁਣੋ, ਤਾਂ ਫਿਰ ਆਪਾਂ ਅਗਲੇ ਵਿਚਾਰ ਤੁਹਾਡੇ ਨਾਲ ਕਰਾਂਗੇ ਸਾਂਝੇ। ਸੁਣੋ ਵੀਡੀਓ ਜੀ।
ਪੰਜਾਬ ਨੂੰ ਮਿਲਣ ਜਾ ਰਹੀ ਹੈ ਨਵੀਂ ਖੇਤਰੀ ਪਾਰਟੀ, ਜਿਸ ਦਾ ਐਲਾਨ ਖੁਦ ਅੰਮ੍ਰਿਤਪਾਲ ਕਰਨਗੇ। ਦੱਸ ਦਈਏ ਕਿ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਐਨਐਸਏ ਤਹਿਤ ਬੰਦ ਖਾਲਿਸਤਾਨ ਸਮਰਥਕ ਅਤੇ ਖਡੂਰ ਸਾਹਿਬ ਤੋਂ ਸੰਸਦ ਮੈਂਬਰ Amritpal Singh ਚੌਦਾਂ ਜਨਵਰੀ ਨੂੰ ਪੰਜਾਬ ਦੀ ਨਵੀਂ ਖੇਤਰੀ ਸਿਆਸੀ ਪਾਰਟੀ ਦੀ ਸ਼ੁਰੂਆਤ ਕਰਨਗੇ। ਇਹ ਐਲਾਨ ਸ਼੍ਰੀ ਮੁਕਤਸਰ ਸਾਹਿਬ ਵਿਖੇ ਮਾਘੀ ਦੇ ਤਿਉਹਾਰ ਮੌਕੇ ਕਰਵਾਏ ਜਾ ਰਹੇ ਮਾਘੀ ਦੇ ਮੇਲੇ ਦੌਰਾਨ ਕੀਤਾ ਜਾਵੇਗਾ। ਇਸ ਮੌਕੇ ਪੰਥ ਬਚਾਓ ਪੰਜਾਬ ਬਚਾਓ ਰੈਲੀ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਵੱਡੀ ਗਿਣਤੀ ਲੋਕਾਂ ਦੇ ਸ਼ਾਮਿਲ ਹੋਣ ਦੀ ਸੰਭਾਵਨਾ ਵੀ ਨਜ਼ਰ ਆ ਰਹੀ ਹੈ। ਰੈਲੀ ਦੌਰਾਨ Amritpal Singh ਦੇ ਪਿਤਾ ਨੇ
ਹਾਂਜੀ, ਜਿਹਦੇ ਵਿੱਚ ਕੀ ਹੁਣ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਜੋ ਸ਼੍ਰੋਮਣੀ ਅਕਾਲੀ ਦਲ ਵੱਲੋਂ ਜੋ ਇਹਨਾਂ ਨੂੰ ਇਸ ਪਾਰਟੀ ਦੇ ਵਿੱਚ ਸਮਰਥਕ ਦੁਬਾਰਾ ਤੋਂ ਫਿਰ ਬਣਾ ਦਿੱਤਾ ਜਾਊਗਾ। ਤਾਂ ਇਹਦੇ ਵਿੱਚ ਹੁਣ ਸਿੱਧਾ ਸਾਫ਼ ਪਤਾ ਲੱਗਦਾ ਜੋ ਸ਼੍ਰੋਮਣੀ ਅਕਾਲੀ ਜੋ ਪਾਰਟੀ ਆ, ਇਹ ਬਿਲਕੁਲ ਡਿੱਗ ਚੁੱਕੀ ਸੀ ਤੇ ਇਹਦਾ ਹੁਣ ਆਪਾਂ ਕਹਿ ਦਈਏ ਵੀ ਨਵਾਂ ਜੋ ਆਗਾਜ਼ ਹੋਣ ਜਾ ਰਿਹਾ ਅੰਮ੍ਰਿਤਪਾਲ ਨੂੰ ਲੈ ਕੇ। ਚੌਦਾਂ ਜਨਵਰੀ ਨੂੰ ਇਹਨਾਂ ਨੇ ਫਿਰ ਤੋਂ ਜੋ ਅੰਮ੍ਰਿਤਪਾਲ ਜੀ, ਆਪਾਂ ਕਹਿ ਦਈਏ Amritpal Singh ਆ ਜੋ, ਉਹ ਪੰਜਾਬ ਦੇ ਵਿੱਚ ਫਿਰ ਤੋਂ ਆਪਣਾ ਜੋ ਸਮਰਥਕ ਸਾਰੇ ਹੋ ਕੇ ਇਕੱਠੇ ਤੇ ਚੌਦਾਂ ਜਨਵਰੀ ਨੂੰ ਨਵੀਂ ਪਾਰਟੀ ਦੇ ਵਿੱਚ ਸ਼ਾਮਲ ਹੋਣਗੇ। ਤਾਂ ਇਹਦੇ ਵਿੱਚ ਗੱਲ ਹੁਣ ਇਹ ਹੈਗੀ, ਜਿਵੇਂ ਕਿ ਸਾਰਿਆਂ ਨੂੰ ਪਤਾ ਜੋ ਜਿੱਤੇ ਹੋਏ ਐਮਪੀ ਆ ਉਹ, ਤੇ ਜਿਹਨੂੰ ਕਿ ਸਰਕਾਰਾਂ ਨੇ ਐਨਐਸਏ ਲਾ ਕੇ ਜੇਲ੍ਹ ਦੇ ਵਿੱਚ ਸਿੱਟਿਆ ਗਿਆ ਗਾ, ਕਿਉਂਕਿ ਇਹ ਆਪਣੇ ਪੰਜਾਬ ਦਾ ਦਸਤੂਰ ਰਿਹਾ, ਜੋ ਵੀ ਪੰਜਾਬ ਦੀ ਗੱਲ ਕਰਦਾ ਹਰ ਕਿਸੇ ਨੂੰ ਜੇਲ੍ਹ ਦੇ ਵਿੱਚ ਸਿੱਟਿਆ ਜਾਂਦਾ। ਤਾਂ ਜਿਵੇਂ ਕਿ Amritpal Singh ਜੋ ਚਾਰ ਲੱਖ ਸਤਾਨਵੇਂ ਹਜ਼ਾਰ ਵੋਟ ਤੇ ਜਿੱਤੇ ਹੋਏ ਆ ਇੱਕ ਐਮਪੀ, ਤਾਂ ਉਹਨੂੰ ਬਈ ਐਨਐਸਏ ਲਾ ਕੇ ਤੇ ਜਿਹੜੇ ਹੋਰ ਵੀ ਸਿੰਘ ਆਪਣੇ ਚਾਲੀ ਤੋਂ ਜ਼ਿਆਦਾ ਉੱਤੇ ਦੱਸੇ ਗਏ ਸਿੰਘ ਜੋ ਇਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ ਗਾ। ਤਾਂ ਇਹਦੇ ਵਿੱਚ ਸਿੱਧੀ ਬਈ ਇਹਦਾ ਪਤਾ ਲੱਗਦਾ ਸਰਕਾਰਾਂ ਦੀ ਜੋ ਬਹੁਤ ਵੱਡੀ ਇੱਕ ਸਾਜ਼ਿਸ਼ ਆ, ਕਿਉਂਕਿ ਜੇ ਗੱਲ ਕਰੀਏ ਅੰਮ੍ਰਿਤਪਾਲ ਦੀ, ਅੰਮ੍ਰਿਤਪਾਲ ਦਾ ਕਾਫਲਾ ਦੇਖ ਕੇ ਸਰਕਾਰਾਂ ਨੂੰ ਕੰਬਣੀ ਚੜ੍ਹ ਜਾਂਦੀ ਆ। ਇਹਦਾ ਕਰਕੇ ਜਦੋਂ ਇਹਨਾਂ ਨੇ ਦੇਖਿਆ ਵੀ ਜਦੋਂ ਇਹ ਚਾਰ ਲੱਖ ਸਤਾਨਵੇਂ ਹਜ਼ਾਰ ਵੋਟ ਪੈ ਚੁੱਕੀ ਇਹਨਾਂ ਨੂੰ, ਤਾਂ ਫਿਰ ਸਾਡੀ ਤਾਂ ਇੱਥੇ ਗੱਲਬਾਤ ਰਹਿਣੀ ਨਹੀਂ। ਜੇ ਅੰਮ੍ਰਿਤਪਾਲ ਦਾ ਕਾਫਲਾ ਦੇਖ ਕੇ ਇਹਨਾਂ ਨੂੰ ਇਹ ਹੋ ਗਿਆ, ਸਰਕਾਰ ਨੇ ਇੱਕ ਸਾਜ਼ਿਸ਼ ਨਵੀਂ ਰਚੀ ਆ, ਐਨਐਸਏ ਲਾ ਕੇ ਖਾਲਿਸਤਾਨੀ ਕਹਿ ਕੇ ਜੇਲ੍ਹ ਸਿੱਟਿਆ ਗਿਆ ਉਹਨੂੰ, ਕਿਉਂਕਿ ਇਹਨਾਂ ਨੂੰ ਪਤਾਗਾ ਅੰਮ੍ਰਿਤਪਾਲ ਦੇ ਨਾਲ ਜੋ ਇੰਨੀ ਭਾਰੀ ਗਿਣਤੀ ਦੇ ਵਿੱਚ ਲੋਕ ਜੁੜੇ ਹੋਏ ਆ, ਤਾਂ ਵੀ ਇਹਨੇ ਤਾਂ ਪੰਜਾਬ ਦੇ ਹੀ ਮੁੱਦੇ ਚੱਕਣੇ ਆ, ਪੰਜਾਬ ਦੀ ਹੀ ਗੱਲ ਕਰਨੀ ਆ। ਤਾਂ ਇਹਨਾਂ ਨੇ ਫਿਰ ਇੱਕ ਨਵੀਂ ਚਾਲ ਜੋ ਚੱਲੀ ਆ ਅੰਮ੍ਰਿਤਪਾਲ ਨਾਲ, ਜਿਹਦਾ ਬਈ ਕੋਈ ਵੀ ਕੋਈ ਗੁਨਾਹਗਾਰ ਕੋਈ ਗੁਨਾਹ ਨਹੀਂ ਕੀਤਾ, ਤਾਂ ਫਿਰ ਵੀ ਉਹਨੂੰ ਇੱਕ ਬੰਦੀ ਬਣਾ ਕੇ ਜੇਲ੍ਹ ਦੇ ਵਿੱਚ ਰੱਖਿਆ ਗਿਆ ਗਾ।
ਤੇ ਇਹਦੇ ਵਿੱਚ ਹੁਣ ਜੋ ਆਪਾਂ ਗੱਲ ਕਰੀਏ, ਜਿਵੇਂ ਸੁਖਬੀਰ ਸੁਖਬੀਰ ਬਾਦਲ ਬੰਨਿਓ ਇਧਰੋਂ ਜੋ ਬਿਆਨ ਆਏ ਹੈਗੇ, ਜੋ ਨਵੀਂ ਪਾਰਟੀ ਦੇ ਵਿੱਚ ਹੁਣ ਸ਼ਾਮਲ ਹੋਣਗੇ, ਜੋ ਅੰਮ੍ਰਿਤਪਾਲ ਸਿੰਘ ਚੌਦਾਂ ਜਨਵਰੀ ਨੂੰ ਇਸ ਇਸ ਪਾਰਟੀ ਦਾ ਨਵਾਂ ਆਗਾਜ਼ ਹੋ ਜਾ ਰਿਹਾ, ਤਾਂ ਉਹ ਆਪਾਂ ਨੂੰ ਸਾਰਿਆਂ ਨੂੰ ਪਤਾ। ਵੀਡੀਓ ਬਹੁਤ ਵਾਇਰਲ ਹੋ ਰਹੀਆਂ ਸੀ, ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਜੋ ਆਪਣੇ ਪੰਜਾਬ ਚ ਹੁੰਦਾ ਆਪਾਂ ਤੁਹਾਡੇ ਤੱਕ ਖਬਰ ਪਹੁੰਚਾਉਣੇ ਆ। ਤੇ ਜੋ ਅੱਜ ਦੀਆਂ ਖਬਰਾਂ ਇਹ ਅੰਮ੍ਰਿਤਪਾਲ ਨੂੰ ਲੈ ਕੇ ਜੋ ਨਵੀਂ ਪਾਰਟੀ ਦੇ ਵਿੱਚ ਆਗਾਜ਼ ਹੋ ਜਾ ਰਿਹਾ, ਤੇ ਇਹ ਚੌਦਾਂ ਜਨਵਰੀ ਨੂੰ ਆਪਾਂ ਨੂੰ ਸਾਰਿਆਂ ਨੂੰ ਦੇਖਣ ਦੇਖਣ ਨੂੰ ਮਿਲੂਗਾ। ਤੇ ਆਪਾਂ ਨਵੇਂ ਟੌਪਿਕ ਤੇ ਵੀ ਤੁਹਾਡੇ ਤੱਕ ਨਾਲ ਦੀ ਨਾਲ ਵੀਡੀਓ ਤੁਰੰਤ ਭੇਜਾਂਗੇ, ਕਿਉਂਕਿ ਜੋ ਪੰਜਾਬ ਚ ਹੁੰਦਾ ਆਪਾਂ ਹਰ ਗੱਲ ਤੁਹਾਡੇ ਨਾਲ ਸਾਂਝੀ ਕਰਦੇ ਆ। ਤੇ ਹੁਣ ਗੱਲ ਜੇ ਕਰੀਏ ਆਪਣੇ ਸਿੰਘਾਂ ਦੀ, ਜੇ ਅੰਮ੍ਰਿਤਪਾਲ ਹੁਣ ਇਸ ਵਾਰ ਜੇਲ੍ਹ ਦੇ ਵਿੱਚੋਂ ਬਾਹਰ ਆ ਜਾਂਦੇ ਆ ਇਸ ਪਾਰਟੀ ਦੇ ਸਮਰਥਕ ਬਣ ਕੇ ਜਾਂ ਜੋ ਵੀ ਲਾ ਲਓ, ਤਾਂ ਭਾਈ ਉਹ ਸਿੰਘ ਵੀ ਮੈਂ ਕਹਿਣਾ ਆਜ਼ਾਦ ਹੋ ਜਾਣਗੇ, ਜਿਨ੍ਹਾਂ ਨੂੰ ਬੇਕਸੂਰਾਂ ਨੂੰ ਇਹਨਾਂ ਨੇ ਅੰਦਰ ਸਿੱਟ ਰੱਖਿਆ। ਕਿਉਂਕਿ ਸਾਡੇ ਪੰਜਾਬ ਦੇ ਵਿੱਚ ਜੋ ਪੰਜਾਬ ਦੀ ਕੋਈ ਵੀ ਗੱਲ ਕਰਦਾ, ਹਰ ਹਰ ਕਿਸੇ ਨੂੰ ਖਾਲਿਸਤਾਨੀ ਕਹਿ ਕੇ ਤੇ ਜੇਲ੍ਹ ਦੇ ਵਿੱਚ ਸਿੱਟਿਆ ਜਾਂਦਾ। ਕਿਉਂਕਿ ਜੇ ਹੁਣ ਗੱਲ ਕਰੀਏ ਜੋ ਰਣਜੀਤ ਸਿੰਘ, ਜੋ ਸੰਤ ਜਰਨੈਲ ਸਿੰਘ ਦੀ ਗੱਲ ਕਰੀਏ ਆਪਾਂ, ਤੇ ਉਹ ਉਹ ਵੀ ਇੱਕ ਯੋਧਾ ਸੀਗਾ ਜੋ ਸਰਕਾਰਾਂ ਨੂੰ ਅੰਜਾਮ ਦਿੱਤੇ ਸੀ। ਜੇ ਗੱਲ ਕਰੀਏ ਬਲਵੰਤ ਸਿੰਘ ਹੋਰਾਂ ਦੀ, ਤਾਂ ਦਿਲਾਵਰ ਸਿੰਘ ਹੋਰਾਂ ਦੀ ਸਰਕਾਰਾਂ ਨੂੰ ਅੰਜਾਮ ਦਿੱਤੇ ਸੀ। ਤਾਂ ਇਹਨਾਂ ਨੇ ਵੀ ਸਾਡੇ ਸਿੱਖਾਂ ਦੇ ਸਰਕਾਰਾਂ ਨੇ ਸਾਡੇ ਜੋ ਸਿੱਖਾਂ ਦੇ ਉੱਪਰ ਵੀ ਅਟੈਕ ਕਰਾ ਦਿੱਤਾ ਸੀ ਬੇਅੰਤ ਸਿੰਘ ਨੇ ਜੋ। ਤੇ ਜੇ ਗੱਲ ਕਰੀਏ ਇੰਦਰਾ ਗਾਂਧੀ ਦੀ, ਇਹਨੇ ਵੀ ਹਰਮੰਦਰ ਸਾਹਿਬ ਦੇ ਉੱਪਰ ਅਟੈਕ ਕਰਾਇਆ ਸੀ। ਵੀ ਜੋ ਵੀ ਪੰਜਾਬ ਦੇ ਵਿੱਚ ਕੋਈ ਵੀ ਸਰਕਾਰ ਰਹੀ ਆ, ਸਿੱਖਾਂ ਦੇ ਉੱਪਰ ਜ਼ੁਲਮ ਬਹੁਤ ਹੋਇਆਗਾ। ਤਾਂ ਜੇ ਹੁਣ ਗੱਲ ਕਰੀਏ ਆਪਾਂ ਨਵੀਂ ਸਰਕਾਰ ਦੀ, ਸੈਂਟਰ ਸਰਕਾਰ ਦਾ ਤੇ ਪੰਜਾਬ ਸਰਕਾਰ ਦਾ ਹੱਥ ਹੈਗਾ, ਜੋ ਕਿ ਇੱਕ ਜਿੱਤੇ ਹੋਏ ਐਮਪੀ ਨੂੰ ਵੋਟ, ਜਿਵੇਂ ਆਪਾਂ ਕਹਿ ਦਈਏ ਵੀ ਭਾਰੀ ਗਿਣਤੀ ਦੇ ਵਿੱਚ ਵੋਟਾਂ, ਚਾਰ ਲੱਖ ਸਤਾਨਵੇਂ ਹਜ਼ਾਰ ਬਹੁਤ ਵੱਡੀ ਲੀਡ ਹੋ ਜਾਂਦੀ ਹੈ, ਜਿਹਦੇ ਵਿੱਚ ਕੀ ਇਹ ਜਿੱਤੇ ਹੋਏ ਐਮਪੀ ਨੂੰ ਇਹਨਾਂ ਨੇ ਐਨਐਸਏ ਲਾ ਕੇ ਜੇਲ੍ਹ ਦੇ ਵਿੱਚ ਸਿੱਟਿਆ ਗਿਆ, ਨਾ ਕੋਈ ਅਪਰਾਧ ਕੀਤਾ ਉਹਨੇ। ਕਿਉਂਕਿ ਇਹਨਾਂ ਨੂੰ ਇਹ ਗੱਲ ਦਾ ਜ਼ਿਆਦਾ ਡਰ ਹੋ ਗਿਆ ਸੀ, ਕਿਉਂਕਿ ਜੋ ਅੰਮ੍ਰਿਤਪਾਲ ਦੇ ਨਾਲ ਇੱਕ ਤਾਂ ਇਹਨਾਂ ਨੇ ਕਾਫਲਾ ਦੇਖਿਆ ਜਦੋਂ ਵੀ ਭਾਰੀ ਗਿਣਤੀ ਦੇ ਵਿੱਚ ਲੋਕ ਵੀ ਆ, ਤੇ ਹਰ ਵਕਤ ਜਦੋਂ ਜਾਂਦੇ ਆ ਕਾਫਲੇ ਦੇ ਵਿੱਚ ਹੋ ਕੇ, ਤਾਂ ਵੀ ਇਹਦੇ ਮਗਰ ਦੁਨੀਆ ਬਹੁਤ ਆ, ਤੇ ਜੇ ਅੰਮ੍ਰਿਤਪਾਲ ਸਿੰਘ ਜਿੱਤ ਕੇ ਤਾਂ ਫਿਰ ਸਾਡਾ ਇੱਧਰ ਕੁਛ ਰਹਿਣਾ ਨਹੀਂ, ਸਾਡੀ ਤਾਂ ਗੱਲਬਾਤ ਨਹੀਂ ਰਹਿਣੀ, ਤਾਂ ਇਹ ਸਾਰੇ ਕਿਤੇ ਪੰਜਾਬ ਦੇ ਹੀ ਮੁੱਦੇ ਉੱਠਣੇ ਆ, ਨਸ਼ਿਆਂ ਦੀਆਂ ਗੱਲਾਂ ਕਰਨੀਆਂ, ਹੋਰ ਵੀ ਮੁਹਿੰਮ ਬਹੁਤ ਚੱਕਣੀ ਆ ਅੰਮ੍ਰਿਤਪਾਲ ਸਿੰਘ ਨੇ ਜੋ। ਤਾਂ ਇਹਦਾ ਕਰਕੇ ਨਵੀਂ ਸਾਜ਼ਿਸ਼ ਰਚ ਕੇ ਇਹਨੂੰ ਜੇਲ੍ਹ ਦੇ ਵਿੱਚ ਸਿੱਟਿਆ ਗਿਆ, ਨਾ ਕੋਈ ਉਹਨੇ ਅਪਰਾਧ ਕੀਤਾਗਾ।
ਕਿਉਂਕਿ ਸਾਡੇ ਪੰਜਾਬ ਦੇ ਵਿੱਚ ਚਾਹੇ ਕੋਈ ਸਿੰਘ ਆ, ਚਾਹੇ ਕੋਈ ਵੀ ਪੰਜਾਬ ਦੀ ਜੋ ਵੀ ਗੱਲ ਕਰਦਾ, ਹਰ ਕਿਸੇ ਨੂੰ ਖਾਲਿਸਤਾਨੀ ਕਹਿ ਕੇ ਜਾਂ ਕੋਈ ਵੀ ਆਰੋਪ ਲਾ ਕੇ ਜੇਲ੍ਹ ਦੇ ਵਿੱਚ ਸਿੱਟਿਆ ਜਾਂਦਾ। ਚਲੋ ਜੀ, ਅੱਜ ਦੀਆਂ ਆਪਣੀਆਂ ਵੀਡੀਓ ਜੋ ਅੰਮ੍ਰਿਤਪਾਲ ਨੂੰ ਲੈ ਕੇ ਜੋ ਨਵੀਂ ਇੱਕ ਪਾਰਟੀ ਬਣਨ ਜਾ ਰਹੀ ਹੈ, ਤੇ ਆਪਾਂ ਤੁਹਾਡੇ ਨਾਲ ਜੋ ਵਿਚਾਰ ਹਰ ਰੋਜ਼ ਜਿਵੇਂ ਪੰਜਾਬ ਦੇ ਮੁੱਦਿਆਂ ਤੇ ਚੱਲਣਾ, ਸਾਰੇ ਵਿਚਾਰ ਆਪਾਂ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਜਦੋਂ ਵੀ ਕੋਈ ਨਵੀਂ ਵੀਡੀਓ ਆਊਗੀ ਤਾਂ ਆਪਾਂ ਤੁਹਾਡੇ ਤੱਕ ਲੈ ਕੇ ਫਿਰ ਪੇਸ਼ ਕਰਾਂਗੇ। ਚਲੋ ਜੀ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ ਜੀ। ਧੰਨਵਾਦ, thank you.